ਪੰਜਾਬੀਓ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਸੀਐਮ Bhagwant Maan ਦੀ ਜੋ ਕੁਰਸੀ ਖਤਰੇ ਵਿੱਚ ਆ ਗਈ ਹੈ ਬਈ, ਜਿਹਦੇ ਵਿੱਚ ਕੀ ਜੋ ਦਿੱਲੀ ਦੇ ਵਿੱਚ ਜੋ ਕਪੂਰਥਲਾ ਹਾਊਸ ਆ, ਤਾਂ ਉੱਥੋਂ ਜੋ ਖਬਰਾਂ ਆਈਆਂ ਸਾਹਮਣੇ, ਜਿਹਦੇ ਉੱਪਰ ਕੀ ਸ਼ਰੇਆਮ ਜੋ ਉੱਥੋਂ ਕੈਸ਼ ਵੰਡਿਆ ਜਾਂਦਾ, ਨਗਦੀ ਕੈਸ਼ ਜੋ ਲੋਕਾਂ ਨੂੰ ਸਿੱਧੇ ਪੈਸੇ ਵੰਡੇ ਜਾ ਰਹੇ, ਉੱਥੇ ਇੱਕ ਛਾਪਾ ਪੈ ਚੁੱਕਿਆ ਸੀਐਮ Bhagwant Maan ਤੇ, ਜੋ ਕਿ ਬਈ ਵਿਧਾਨ ਸਭਾ ਦੇ ਜਿਹੜੇ ਹੁਣ ਚੋਣ ਹੋਣ ਜਾ ਰਹੇ ਸੀ, ਤਾਂ ਇਦੋਂ ਪਹਿਲਾਂ 5 ਫਰਵਰੀ ਨੂੰ ਇਹ ਚੋਣ ਹੋਣ ਜਾ ਰਿਹਾ ਵਿਧਾਨ ਸਭਾ ਦੇ, ਤਾਂ ਉੱਥੋਂ ਉਦੋਂ ਪਹਿਲਾਂ ਜੋ ਕੈਸ਼ ਵੰਡਿਆ ਜਾ ਰਿਹਾ, ਤਾਂ ਉੱਥੇ ਜੋ ਆਪਣੇ ਆਰਮੀ ਦੇ ਨੌਜਵਾਨ ਤੇ ਜੋ ਪੰਜਾਬ ਪੁਲਿਸ ਪਹੁੰਚ ਚੁੱਕੀ, ਤਾਂ ਉਹਨਾਂ ਨੂੰ ਅੰਦਰ ਪ੍ਰਵੇਸ਼ ਨਹੀਂ ਹੋਣ ਦਿੱਤਾ ਜਾ ਰਿਹਾ। ਜੋ ਕਪੂਰਥਲਾ ਹਾਊਸ ਦੋਨੇ ਤਿੰਨੇ ਗੇਟਾਂ ਨੂੰ ਰੋਕਿਆ ਜਾ ਰਿਹਾ ਤੇ ਅੰਦਰ ਨਹੀਂ ਪ੍ਰਵੇਸ਼ ਹੋਣ ਜਾ ਰਹੇ। ਤੇ ਜੋ ਆਪਣੀ ਟੀਮ, ਜੋ ਪੰਜਾਬ ਪੁਲਿਸ ਕਰਮਚਾਰੀ ਤੇ ਜੋ ਆਪਣੇ ਆਰਮੀ ਦੇ ਨੌਜਵਾਨ, ਜਿਹਦੇ ਵਿੱਚ ਕੀ ਸੀਐਮ Bhagwant Maan ਦੀ ਹੁਣ ਪੂਰੀ ਤਰ੍ਹਾਂ ਕੁਰਸੀ ਖਤਰੇ ਦੇ ਵਿੱਚ ਆ, ਤਾਂ ਜੋ ਸੀਐਮ Bhagwant Maan ਹੋ ਸਕਦਾ ਜੇਲ੍ਹ ਵੀ ਜਾ ਸਕਦੇ ਆ, ਅਸਤੀਫਾ ਵੀ ਹੋ ਸਕਦਾ ਉਹਨਾਂ ਦਾ, ਕਿਉਂਕਿ ਜਿਹੜੇ ਹਿਸਾਬ ਨਾਲ ਉਹਨਾਂ ਦੇ ਉੱਪਰ ਇੱਕ ਆਰੋਪ ਲਾ ਦਿੱਤਾ ਗਿਆ ਵੀ ਜਿਹੜੇ ਨਗਦੀ ਕੈਸ਼ ਵੰਡੇ ਜਾ ਰਹੇ ਉੱਥੇ, ਕਿਉਂਕਿ 5 ਫਰਵਰੀ ਨੂੰ ਇਹ ਚੁਣਾਵ ਜੋ ਵਿਧਾਨ ਸਭਾ ਦੇ ਹੋਣ ਜਾ ਰਹੇ ਸੀ ਦਿੱਲੀ, Bhagwant Maan ਦੀ ਜੋ ਕੁਰਸੀ ਹੈ ਖਤਰੇ ਵਿੱਚ ਪੂਰੀ ਤਰ੍ਹਾਂ ਤੋਂ ਜੋ ਆ ਚੁੱਕੀ ਆ, ਜਿਹਦੇ ਵਿੱਚ ਹੁਣ ਆਪਾਂ ਗੱਲ ਕਰਾਂਗੇ ਜੋ ਕੇਜਰੀਵਾਲ ਆ, ਦਿੱਲੀ ਵਾਲਾ ਲਾਲਾ ਜੋ ਜਿਹਨੂੰ ਆਪਾਂ ਕਹਿੰਦੇ ਆ, ਜਿਹੜਾ ਕਿ ਜਿਹਨੂੰ ਆਇਆ ਹੈਗਾ ਆਪਣੇ ਦਿਲ ਦੇ ਵਿੱਚ ਭਲਕ ਵੀ ਮੈਂ ਪੰਜਾਬ ਦੇ ਉੱਤੇ ਰਾਜ ਕਰ ਲੂੰ, ਕਿਉਂਕਿ ਜਿਹੜਾ ਸਾਡਾ ਸੀਐਮ Bhagwant Maan, ਜਿਹਨੂੰ ਪੰਜਾਬ ਸਾਡੇ ਸਾਰਾ ਪੰਜਾਬ ਸੀਐਮ Bhagwant Maan ਨੂੰ ਸੌਂਪਿਆ ਹੋਇਆ ਸੀ, ਜਿਹਨੇ ਕਿ ਸਾਡੇ ਪੰਜਾਬ ਨੂੰ ਜਮਾਂ ਮੈਂ ਕਹਿਣਾ ਵੀ ਜਿਹਨੂੰ ਸੋਨੇ ਦੀ ਚਿੜੀ ਕਹਿੰਦੇ ਸੀ, ਜੋ ਨਸ਼ਾ ਲਾ ਲਓ, ਇਹਦੀ ਸਰਕਾਰ ਦੇ ਵਿੱਚ ਜਦੋਂ ਦੀ ਇਹ ਸਰਕਾਰ ਆਈ ਆ ਨਸ਼ਾ ਬੇਆਮ ਹੋ ਗਿਆ, ਤਾਂ ਇਹਦੀ ਸਰਕਾਰ ਦੇ ਵਿੱਚ ਧਰਨੇ ਬੇਅਦਬੀਆਂ ਬਹੁਤ ਹੋ ਚੁੱਕੀਆਂ। ਇਸ ਨੂੰ ਉਸ ਚੀਜ਼ ਦੇ ਪਾਪ ਲੱਗ ਚੁੱਕਿਆ ਮੈਨੂੰ ਤਾਂ ਲੱਗਦਾ ਇਹ ਗੱਲ, ਕਿਉਂਕਿ ਗੱਲਾਂ ਇਹ ਸਾਹਮਣੇ ਆਉਂਦੀਆਂ ਵੀ ਉਸ ਚੀਜ਼ ਜਿਵੇਂ ਬੇਅਦਬੀਆਂ ਹੋ ਗਈਆਂ, ਇਹਦੀ ਸਰਕਾਰ ਦੇ ਵਿੱਚ ਕੋਈ ਕਿਤੇ ਗੱਲਬਾਤ ਨਹੀਂ, ਜਿਵੇਂ ਬੰਦੀ ਸਿੰਘਾਂ ਨੂੰ ਰਿਹਾਈ ਲੈ ਕੇ ਤੇ ਜਿਹੜੀਆਂ ਸਿੰਘਾਂ ਦੇ ਡਾਂਗਾਂ ਮਾਰੀਆਂ, ਇਹ ਉਹ ਚੀਜ਼ ਦਾ ਇਹਦਾ ਜੋ ਇਹਨਾਂ ਨੇ ਕਰਿਆ ਉਸ ਚੀਜ਼ ਦਾ ਪਾਪ ਲੱਗ ਚੁੱਕਿਆ ਸੀਐਮ Bhagwant Maan ਨੂੰ। ਇਹਦੀ ਕੁਰਸੀ ਮੈਨੂੰ ਇਹ ਲੱਗਦਾ ਵੀ ਅਸਤੀਫਾ ਦੇਣਾ ਪਊ, ਤਾਂ ਇਹਦੀ ਕੁਰਸੀ ਖਤਰੇ ਵਿੱਚ ਪੂਰੀ ਤਰ੍ਹਾਂ ਫਸ ਚੁੱਕੇ, ਕਿਉਂਕਿ ਇਹਨਾਂ ਦੇ ਉੱਪਰ ਪਹਿਲਾਂ ਵੀ 100 ਕਰੋੜ ਦਾ ਜੋ ਇਹਨਾਂ ਦੇ ਉੱਪਰ ਆਰੋਪ ਲੱਗਿਆ ਡਿੰਪੀ ਢਿੱਲੋਂ ਵੱਲੋਂ, ਜੋ ਅੱਜ ਤੋਂ 2 ਮਹੀਨੇ ਪਹਿਲਾਂ, ਤਾਂ ਉਦੋਂ ਵੀ 100 ਕਰੋੜ ਦਾ, ਜਦੋਂ ਕੋਈ ਵੀ ਇਲੈਕਸ਼ਨ ਆਉਂਦੇ ਆ ਤਾਂ ਇਹ ਪੈਸੇ ਵੰਡਦੇ ਆ, ਜਿਵੇਂ ਲਾ ਲਓ ਜੋ ਨਗਦੀ ਕੈਸ਼ ਵੰਡੇ ਜਾਂਦੇ ਆ, ਜਿਵੇਂ ਹੁਣ ਇਹ ਕਪੂਰਥਲਾ ਹਾਊਸ ਉੱਥੋਂ ਸਿੱਧੀਆਂ ਖਬਰਾਂ ਆ ਰਹੀਆਂ ਵੀ ਉੱਥੋਂ ਇਹ ਕੈਸ਼ ਵੰਡ ਰਿਹਾ ਨਗਦੀ ਜੋ, ਤਾਂ ਜੋ ਕੇਜਰੀਵਾਲ ਦਾ ਇਹ ਕਹਿਣਾ ਵੀ ਜੋ ਬੀਜੇਪੀ ਵੱਲ, ਜੋ ਬੀਜੇਪੀ ਵਾਲੇ ਇਹ ਵੀ ਤਾਂ ਸਾੜੀਆਂ ਵੰਡ ਰਹੇ ਆ ਲੋਕਾਂ ਨੂੰ, ਸਾਡੀਆਂ ਮਾਤਾ ਭੈਣਾਂ ਨੂੰ ਸਾੜੀਆਂ ਵੰਡ ਰਹੇ ਆ, ਪੈਸੇ ਵੰਡ ਰਹੇ ਆ, ਤਾਂ ਇਹਨਾਂ ਦੀ ਇਨਕੁਆਇਰੀ ਕਿਉਂ ਨਹੀਂ ਹੋ ਰਹੀ? ਸੀਐਮ Bhagwant Maan ਦਾ ਬਿਆਨ ਵੀ ਇਹ ਆਇਆ ਸੀ, ਜੋ ਉਹਨਾਂ ਦਾ ਇੱਕ ਬੀਜੇਪੀ ਵੱਲੋਂ ਇੱਕ ਲੀਡਰ ਆ, ਉਹਨਾਂ ਦਾ ਨਾਮ ਲੈ ਕੇ ਕਿਹਾ ਗਿਆ ਸੀ ਉਹਨੇ ਵੀ ਇਹ ਵੀ ਤਾਂ ਸ਼ਰੇਆਮ ਪੈਸੇ ਵੰਡ ਰਹੇ ਆ, ਫਿਰ ਇਹਨਾਂ ਦੀ ਇਨਕੁਆਇਰੀ ਕਿਉਂ ਨਹੀਂ ਹੋ ਰਹੀ, ਮੈਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਅਸੀਂ ਆਪਣਾ ਕੰਮ ਕਰ ਰਹੇ ਹਾਂ, ਸੀਐਮ ਭਗਵੰਤ ਮਾਨ ਦਾ ਇਹ ਕਹਿਣਾ। ਪਰ ਜੋ ਸੀਐਮ ਭਗਵੰਤ ਮਾਨ ਨੂੰ ਸਾਡੇ ਪੰਜਾਬ ਦੀ ਇੱਕ ਹਯਾ ਲੱਗ ਚੁੱਕੀ, ਕਿਉਂ ਇਹਦੀ ਸਰਕਾਰ ਦੇ ਵਿੱਚ ਸ਼ਰੇਆਮ ਜਿਵੇਂ ਕਿਸਾਨਾਂ ਨੂੰ ਲੈ ਕੇ ਲਾ ਲਓ, ਜਿੱਧਰੇ ਮਰਜ਼ੀ ਨਜ਼ਰ ਮਾਰ ਲਓ, ਚਾਰੇ ਪਾਸੋਂ ਇਹ ਸਰਕਾਰ ਨੂੰ ਫਿੱਟ ਮੂੰਹੀ ਮਿਲੀ ਆ। ਜੇ ਗੱਲ ਕਰੀਏ ਕਿਸਾਨਾਂ ਦੀ, ਜਗਜੀਤ ਸਿੰਘ ਜਿਵੇਂ ਡੱਲੇਵਾਲ ਮਰਨ ਵਰਤ ਤੇ ਬੈਠੇ ਆ, ਕਿਉਂਕਿ ਉਹਨੂੰ 2 ਮਹੀਨਿਆਂ ਤੋਂ ਉੱਤੇ ਹੋ ਗਏ, ਕਿਉਂਕਿ ਉਹਨੂੰ 64-65 ਦਿਨ ਹੋ ਚੱਲੇ ਤੇ ਨਾ ਹੀ ਉਹਨਾਂ ਦੀ ਕੋਈ ਸੁਣਵਾਈ ਹੋਈ ਹੈ। ਜੇ ਗੱਲ ਕਰੀਏ ਬੰਦੀ ਸਿੰਘਾਂ ਨੂੰ ਇੱਕ ਰਿਹਾਈ ਦਾ ਮੋਰਚਾ ਰੱਖਿਆ ਗਿਆ ਸੀ, ਤਾਂ ਉਦੋਂ ਇਹਨਾਂ ਨੇ ਸਿੰਘਾਂ ਦੇ ਉੱਪਰ ਡਾਂਗਾਂ ਮਾਰੀਆਂ, ਅੱਥਰੂ ਗੈਸ ਦੇ ਗੋਲੇ ਸਿੱਟੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ। ਤਾਂ ਇਹ ਕਿੱਥੋਂ ਦੀ ਸਰਕਾਰ ਆ? ਹੁਣ ਇਹ ਪੰਜਾਬ ਦਾ ਖੂਨ ਚੂਸ ਕੇ ਇਧਰੋਂ ਲੋਕਾਂ ਨੂੰ, ਜਿਵੇਂ ਆਪਾਂ ਕਹਿ ਦਈਏ ਵੀ ਜਿਹੜੇ ਇਹ ਬਿੱਲਾਂ ਰਾਹੀਂ ਲਾ ਲਓ, ਕਿਸੇ ਰਾਹੀਂ ਲਾ ਲਓ, ਚਲੋ ਇਹ ਤਾਂ ਇਹ ਕਹਿੰਦਾ ਬਿੱਲ ਵੀ ਅਸੀਂ ਬਿਜਲੀ ਫ੍ਰੀ ਕਰੀ ਆ, ਹੋਰ ਬਹੁਤ ਬਹੁਤ ਤਰ੍ਹਾਂ ਦੇ ਭਾਸ਼ਣ ਹੁੰਦੇ ਆ, ਪਰ ਇਹ ਪੰਜਾਬ ਨੂੰ ਲੁੱਟ ਕੇ, ਪੰਜਾਬ ਦਾ ਖੂਨ ਚੂਸ ਕੇ ਤਾਂ ਇਹ ਹੁਣ ਦਿੱਲੀ ਵੱਲ ਜਿਹੜਾ ਇਹ ਇੰਨਾ ਲੱਖਾਂ ਕਰੋੜਾਂ ਰੁਪਈਆ ਭੇਜ ਰਹੇ ਆ, ਤਾਂ ਉਹਦੇ ਵਿੱਚ ਹੁਣ ਸੀਐਮ ਭਗਵੰਤ ਮਾਨ ਪੂਰੀ ਤਰ੍ਹਾਂ ਫਸ ਚੁੱਕੇ ਆ। ਤਾਂ ਹੁਣ ਇਹ ਜੋ ਸੀਐਮ ਭਗਵੰਤ ਮਾਨ ਜ਼ਿਆਦਾ ਚਿਰ ਸੀਐਮ ਮਾਨ ਨਹੀਂ ਰਹਿਣਗੇ, ਕੁਰਸੀ ਤੋਂ ਲਾਹ ਦਿੱਤਾ ਜਾਊ ਇਹਨਾਂ ਨੂੰ, ਕਿਉਂਕਿ ਸਿੱਧਾ ਸਾਫ਼ ਪਤਾ ਲੱਗਦਾ ਜੋ ਅੱਜ ਦੀਆਂ ਖਬਰਾਂ ਆਈਆਂ ਸਾਹਮਣੇ, ਕਿਉਂਕਿ ਕਪੂਰਥਲਾ ਹਾਊਸ ਦੇ ਉੱਤੋਂ ਜੋ ਉੱਥੋਂ ਦੀ ਟੀਮ ਆ, ਜੋ ਸਾਡੀ ਆਰਮੀ ਟੀਮ, ਪੰਜਾਬ ਦੇ ਨੌਜਵਾਨ ਆ, ਜੋ ਅੰਦਰ ਪ੍ਰਵੇਸ਼ ਨਹੀਂ ਹੋਣ ਦਿੱਤਾ ਜਾ ਰਿਹਾ ਉਹਨਾਂ ਨੂੰ, ਤਾਂ ਇਹਦਾ ਕਰਕੇ ਸਿੱਧਾ ਸਾਫ਼ ਪਤਾ ਲੱਗਦਾ ਸੀਐਮ ਭਗਵੰਤ ਮਾਨ ਇੱਕ ਚੋਰ ਆ, ਕਿਉਂਕਿ ਜਦੋਂ ਅੰਦਰ ਪ੍ਰਵੇਸ਼ ਨਹੀਂ ਹੋਣ ਜਾ ਰਹੇ, ਜੋ ਸਾਡੇ ਆਰਮੀ ਦੇ ਨੌਜਵਾਨ ਆ, ਪੰਜਾਬ ਪੁਲਿਸ ਆ, ਅੰਦਰ ਨਹੀਂ ਜਾਣ ਦਿੱਤੇ ਜਾ ਰਹੇ ਉਹਨਾਂ ਨੂੰ। ਇਹਦਾ ਕਰਕੇ ਹੁਣ 5 ਫਰਵਰੀ ਨੂੰ ਜੋ ਵਿਧਾਨ ਸਭਾ ਦੇ ਚੋਣ ਹੋਣ ਜਾ ਰਹੇ ਆ, ਉਦੋਂ ਪਹਿਲਾਂ ਇਹਨਾਂ ਨੇ ਪੈਸਾ ਵੰਡਣਾ ਸ਼ੁਰੂ ਕਰਤਾ। ਤਾਂ ਇਹਦਾ ਕਰਕੇ ਜੋ ਅੱਜ ਦੀਆਂ ਹੁਣ ਇਹ ਵੀਡੀਓ ਬਹੁਤ ਜ਼ਿਆਦਾ ਹਾਈਲਾਈਟ ਮੁੱਦਾ ਬਣ ਚੁੱਕਿਆ ਸੀਐਮ ਭਗਵੰਤ ਮਾਨ ਦਾ। ਚਲੋ ਜੀ, ਆਪਣੀਆਂ ਪੰਜਾਬ ਦੇ ਪ੍ਰਤੀ ਗੱਲਬਾਤ ਹੁੰਦੀ ਹੈ, ਜੋ ਪੰਜਾਬ ਦੇ ਪ੍ਰਤੀ ਖਬਰਾਂ ਹੁੰਦੀਆਂ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਜੀ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।